Pathankot ਦੇ ਡਲਹੌਜੀ ਰੋਡ ਦੇ ਭਦਰੋਆ ਇਲਾਕੇ ਵਿੱਚ ਇੱਕ ਘਰ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਸਮੇਂ ਵਿੱਚ ਸਾਰਾ ਘਰ ਇਸ ਅੱਗ ਦੀ ਚਪੇਟ ਵਿੱਚ ਆ ਗਿਆ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਅਤੇ ਮੌਕੇ ਤੇ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਪਹੁੰਚ ਕੇ ਇਸ ਅੱਗ ਤੇ ਕਾਬੂ ਪਾਉਣ ਲੱਗ ਗਏ। ਹੈਰਾਨੀਜਨਕ ਗੱਲ ਇਹ ਹੈ ਕਿ ਇਸ ਘਰ ਦੇ ਵਿੱਚ ਦੋ ਮਹੀਨੇ ਪਹਿਲੇ ਪੰਦਰਾਂ ਨਵੰਬਰ ਨੂੰ ਵੀ ਅੱਗ ਲੱਗੀ ਸੀ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਉਸ ਸਮੇਂ ਵੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅੱਗ ਤੇ ਕਾਬੂ ਪਾਇਆ ਸੀ ਅਤੇ ਅੱਜ ਇੱਕ ਵਾਰ ਮੁੜ ਤੋਂ ਇਸ ਘਰ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਫਿਲਹਾਲ ਫਾਇਰ ਬ੍ਰਿਗੇਡ ਅਧਿਕਾਰੀ ਅੱਗ ਤੇ ਕਾਬੂ ਪਾਉਣ ਵਿੱਚ ਲੱਗੇ ਹੋਏ ਹਨ ਅਤੇ ਅੱਗ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਪਾਇਆ।
ਅ, ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਕੀ ਕਹਿਣਾ?
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ ਪੰਦਰਾਂ ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ ਤੇ ਉਹਦਾ ਕੋਈ ਇੱਦਾਂ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ ਪੌਣੇ ਕੁ ਚਾਰ ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਪਰ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ, ਪਲਾਈ ਸੀਮ ਕੋਈ ਪਲਾਸਟਿਕ ਦੀ ਜਿਹਦਾ ਬਾਉਂਡਰੀ ਹੋਈ ਦੀ ਹੈ ਸਾਰੀ। ਅੱਗ ਲੱਗੀ ਦੀ ਹੈ, ਇਸ ਅੰਦਰ ਭਖੀ ਦੀ ਬੜੀ ਕੰਮ ਲ- ਔਰ ਇਸ ਵਾਰੀ ਜਿਹੜਾ ਇਹ ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ, ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਤੇ ਥੱਲੇ ਉਤਾਰਿਆ ਤੇ ਜਿਹਨਾਂ ਨਾਲ ਉਹਨਾਂ ਦਾ ਤੇ ਬਚਾਅ ਹੋ ਗਿਆ, ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਹੈ ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਕੋਈ ਵੀ ਚੀਜ਼ ਨਹੀਂ ਬਚੀ ਹੈ।
ਇਨਫੋਰਮੇਸ਼ਨ।
ਸਾਨੂੰ ਟੈਲੀਫੋਨ ਰਾਹੀਂ ਸੂਚਨਾ ਮਿਲੀ ਕਿ ਅਜੇ ਮਾਇਨ ਦੇ ਘਰ ਦੇ ਬੈਕ ਸਾਈਡ, ਹਸਪੀਟਲ ਦੇ ਬੈਕ ਸਾਈਡ ਤੇ ਮਕਾਨ 'ਚ ਅੱਗ ਲੱਗੀ ਹੈ। ਸਾਡੀ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅਸੀਂ ਆ ਕੇ ਅੱਗ ਤੇ ਕੰਟਰੋਲ ਕੀਤਾ। ਸਾਡੀਆਂ ਤਕਰੀਬਨ ਤਿੰਨ ਗੱਡੀਆਂ ਲੱਗੀਆਂ ਤੇ ਮਕਾਨ ਦੇ ਵਿੱਚ ਜਿਹੜਾ ਆ, ਇਸ ਮਕਾਨ ਤੇ ਪਹਿਲੇ ਵੀ ਅੱਗ ਲੱਗ ਚੁੱਕੀ ਹੈ ਜੀ। ਅਸੀਂ ਪਹਿਲੇ ਵੀ ਉਹਨਾਂ ਨੂੰ ਅਵੇਅਰ ਕਰ ਚੁੱਕੇ ਸੀ ਕਿ ਥੋੜਾ ਫਾਇਰ ਦਾ ਆਪਣਾ ਸਿਸਟਮ ਬਣਾ ਕੇ ਰੱਖੋ, ਪਰ ਜਿਹੜਾ ਹੈ ਨਹੀਂ ਇਹਨਾਂ ਨੇ ਕੀਤਾ। ਹੁਣ ਦੁਬਾਰਾ ਉਸੇ ਤਰ੍ਹਾਂ ਸ਼ਾਰਟ ਸਰਕਟ ਹੋਇਆ ਤੇ ਉਹਦੇ ਨਾਲ ਅੱਗ ਲੱਗੀ ਹੈ ਜੀ।
ਕੋਈ ਜਾਨੀ ਨੁਕਸਾਨ?
ਸਰ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ, ਬਾਕੀ ਜਿਹੜਾ ਸਮਾਨ ਦਾ ਹੈਗਾ ਉਹ ਮਾਲਕਾਂ ਨੂੰ ਦੱਸ ਸਕਦੇ ਕੀ ਕੀ ਨੁਕਸਾਨ ਹੋਇਆ ਜੀ।
ਤੇ ਕਿ ਕਿੱਦਾਂ ਲੱਗੇ ਥੱਲੋਂ ਡਬਲ ਬਿਲਡਿੰਗ?
ਸਰ, ਇਹ ਥੱਲੋਂ ਦੀ ਇਹਨਾਂ ਦਾ ਕੋਈ ਸ਼ਾਰਟ ਸਰਕਟ ਹੋਇਆ, ਕੋਈ ਇਕਵਿਪਮੈਂਟ ਇਹਨਾਂ ਦਾ ਚੱਲਦਾ ਰਹਿ ਗਿਆ ਹੈ, ਜਿਹਦੇ ਨਾਲ ਅੱਗ ਲੱਗੀ ਹੈ।